ਕੌਮੀ ਸੇਵਕ ਰਾਮ ਲੀਲਾ ਏਵਮ ਤਿਉਹਾਰ ਕਮੇਟੀ, ਸ਼੍ਰੀ ਹਨੂੰਮਾਨਗੜ੍ਹੀ ਮੰਦਿਰ, ਜੀਟੀ ਰੋਡ, ਫਗਵਾੜਾ ਵਿਖੇ ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ 80ਵੀਂ ਸ਼੍ਰੀ ਰਾਮ ਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਐਤਵਾਰ ਨੂੰ ਖੇਡੀ ਗਈ ਸ਼੍ਰੀ ਰਾਮ ਲੀਲਾ ਦੌਰਾਨ ਜਿੱਥੇ ਰਾਮ ਬਨਵਾਸ ਦਾ ਨਾਟਕ ਖੇਡਿਆ ਗਿਆ, ਉੱਥੇ ਹੀ ਇਸ ਨਾਈਟ ਦੇ ਮੁੱਖ ਮਹਿਮਾਨ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਸਾਬਕਾ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਅਤੇ ਭਾਜਪਾ ਦੇ ਸੀਨੀਅਰ ਆਗੂ ਤੇਜਸਵੀ ਭਾਰਦਵਾਜ ਹਾਜ਼ਰ ਹੋਏ, ਜਿਨ੍ਹਾਂ ਨੇ ਸਮਾਗਮ ਦਾ ਆਗਾਜ਼ ਰਿਬਨ ਕੱਟਣ ਉਪਰੰਤ ਸ਼ਮਾ ਰੌਸ਼ਨ ਕਰਕੇ ਕੀਤਾ। ਆਪਣੇ ਸੰਬੋਧਨ ਵਿੱਚ ਵਿਧਾਇਕ ਧਾਲੀਵਾਲ ਅਤੇ ਤੇਜਸਵੀ ਭਾਰਦਵਾਜ ਨੇ ਕਮੇਟੀ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਸਮੂਹ ਸ਼ਰਧਾਲੂਆਂ ਨੂੰ ਰਾਮਲੀਲਾ ਅਤੇ ਦੁਸਹਿਰਾ ਉਤਸਵ ਦੀਆਂ ਵਧਾਈਆਂ ਦਿੱਤੀਆਂ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਭਗਵਾਨ ਸ਼੍ਰੀ ਰਾਮਚੰਦਰ ਜੀ ਦੀਆਂ ਸਿੱਖਿਆਵਾਂ ਤੇ ਚੱਲਦਿਆਂ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਪਵਿੱਤਰ ਪਾਵਨ ਸਥਾਨ ਤੇ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਔਰ ਉਸ ਵਾਸਤੇ ਮੈਂ ਸਾਡੇ ਬਹੁਤ ਸਤਿਕਾਰਯੋਗ ਅੰਕਲ ਬਲਦੇਵ ਰਾਜ ਵਰਮਾ ਜੀ, ਪ੍ਰਧਾਨ ਇੰਦਰਜੀਤ ਕਰਵਲ ਜੀ ਅਤੇ ਬਾਕੀ ਸਾਰੇ ਜਿੰਨੇ ਵੀ ਕਮੇਟੀ ਦੇ ਮੈਂਬਰਸ ਹੈ, ਨੀਤਾ ਜੀ, ਇਹਨਾਂ ਸਭ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਔਰ ਜਿਸ ਸਦਕਾ ਮੈਂ ਇੱਥੇ ਆਪ ਸਭ ਦੇ ਦਰਸ਼ਨ ਕਰ ਸਕਿਆ। ਉੱਥੇ ਹੀ ਆਪਣੇ ਆਪ ਨੂੰ ਬੜੇ ਭਾਗਾਂ ਵਾਲਾ ਸਮਝਦੇ ਹਾਂ ਕਿ ਜੋ ਸਾਰੀ ਦੁਨੀਆ ਵਿੱਚ ਹੀ ਅੱਜ ਦੇ ਜੋ ਇਹ ਪਵਿੱਤਰ ਪਾਵਨ ਦਿਨ ਹੁੰਦੇ ਨੇ, ਇਹਨਾਂ ਵਿੱਚ ਰਾਮਲੀਲਾ ਦਾ ਆਯੋਜਨ ਸਾਰੀ ਦੁਨੀਆ ਵਿੱਚ ਕੀਤਾ ਜਾਂਦਾ ਔਰ ਅਸੀਂ ਭਾਗਾਂ ਵਾਲੇ ਹੈਗੇ ਹਾਂ ਕਿ ਸਾਨੂੰ ਇਸ ਵਿੱਚ ਸ਼ਿਰਕਤ ਹੋਣ ਦਾ ਸਾਰਿਆਂ ਨੂੰ ਮੌਕਾ ਮਿਲਦਾ ਅਤੇ ਨਾਲ ਹੀ ਜੋ ਸਾਡੀ ਬਹੁਤ ਉੱਚ ਕੋਟੀ ਦੀ ਵਿਰਾਸਤ ਅਤੇ ਸੰਸਕ੍ਰਿਤੀ ਹੈ, ਉਹਨੂੰ ਜਾਣਨ ਦਾ ਮੌਕਾ ਮਿਲਦਾ ਹੈ। ਕਿ ਅੱਜ ਆਪਾਂ ਦੇਖੀਏ ਤਾਂ ਸੰਸਾਰ ਵਿੱਚ, ਸਾਰੀ ਹੀ ਦੁਨੀਆ ਵਿੱਚ ਜਿੱਥੇ ਅਸ਼ਾਂਤੀ ਫੈਲੀ ਹੋਈ ਹੈ, ਸਾਰੀ ਦੁਨੀਆ ਜਿਹੜੀ ਹੈਗੀ ਹੈ ਉਹ ਮੁਸ਼ਕਲਾਂ ਦਾ ਸਾਹਮਣਾ ਕਰ ਰਹੀ ਹੈ। ਇਸ ਕਰਕੇ ਅੱਜ ਦੇ ਸਮੇਂ ਵਿੱਚ ਲੋੜ ਹੈ ਅਸੀਂ ਪ੍ਰਭੂ ਰਾਮ ਜੀ ਦੇ ਦੱਸੇ ਹੋਏ ਰਸਤੇ ਤੇ ਚੱਲੀਏ।
ਇਸ ਦੌਰਾਨ ਜਿੱਥੇ ਲੱਕੀ ਡਰਾ ਦੇ ਜੇਤੂਆਂ ਤੇ ਕਲਾਕਾਰਾਂ ਨੂੰ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਤੇ ਐਸਪੀ ਭਾਰਦਵਾਜ ਅਤੇ ਫਾਸਟਵੇ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਹਰਮਿੰਦਰ ਸਿੰਘ ਬਸਰਾ, ਨਿਤਿਨ ਦੂਆ ਨੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ, ਉੱਥੇ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਵੀ ਸਨਮਾਨਿਆ ਗਿਆ। ਇਸ ਮੌਕੇ ਸਰਦਾਰ ਬਸਰਾ ਨੇ ਕਿਹਾ ਕਿ ਫਗਵਾੜਾ ਸ਼ਹਿਰ ਦੀ ਸਭ ਤੋਂ ਪੁਰਾਣੀ ਰਾਮਲੀਲਾ ਸ਼੍ਰੀ ਹਨੂੰਮਾਨਗੜ੍ਹੀ ਮੰਦਿਰ ਦੀ ਹੈ ਤੇ ਉਹ ਛੋਟੇ ਹੁੰਦਿਆਂ ਤੋਂ ਹੀ ਸ਼੍ਰੀ ਰਾਮ ਨਾਟਕ ਦੇਖਦੇ ਆ ਰਹੇ ਨੇ। ਉਨ੍ਹਾਂ ਕਮੇਟੀ ਵੱਲੋਂ ਕੀਤੇ ਜਾਂਦੇ ਇਸ ਕਾਰਜ ਦੀ ਸ਼ਲਾਘਾ ਵੀ ਕੀਤੀ, ਜੋ ਕਿ ਨੌਜਵਾਨ ਪੀੜ੍ਹੀ ਆਪਣੇ ਰਹਿਬਰਾਂ ਦੇ ਇਤਿਹਾਸ ਤੋਂ ਜਾਣੂ ਹੋ ਸਕੇ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਸ਼੍ਰੀ ਰਾਮਲੀਲਾ ਦੇ ਨਾਲ-ਨਾਲ ਦੁਸਹਿਰਾ ਉਤਸਵ ਅਤੇ ਨਰਾਤਿਆਂ ਦੀਆਂ ਵੀ ਵਧਾਈਆਂ ਦਿੱਤੀਆਂ।
ਸ਼੍ਰੀ ਰਾਮ ਜੀ ਦਾ ਰਾਮ ਨਾਟਕ ਜਿਹੜਾ ਇੱਥੇ ਖੇਡ ਕੇ ਬੱਚਿਆਂ ਨੂੰ ਸੇਧ ਦਿੱਤੀ ਜਾ ਰਹੀ ਹੈ। ਹਰ ਸਾਲ ਜਿਹੜੇ ਇੰਨੇ ਬਹੁਤ ਨਿੱਕੇ ਨਿੱਕੇ ਸੀ ਜਦੋਂ ਤੋਂ, ਉਦੋਂ ਤੋਂ ਦੇਖਦੇ ਇੱਥੇ ਆਉਂਦੇ ਹੁੰਦੇ ਸੀ ਛੋਟੇ ਹੁੰਦੇ ਰਾਮਲੀਲਾ ਦੇਖਣ। ਤੇ ਉਦੋਂ ਇੱਥੇ ਬੈਠ ਕੇ ਦੇਖਣੀ ਤੇ ਨਾਲ ਘਰਦਿਆਂ ਨੇ ਆਉਣਾ, ਤੇ ਅੱਜ ਜਿਹੜੇ ਆ ਅਸੀਂ ਕਿਸੇ ਵੀ ਲੈਵਲ ਤੇ ਪਹੁੰਚ ਜਾਈਏ, ਲੇਕਿਨ ਮਨ ਨੂੰ ਖੁਸ਼ੀ ਜਿਹੜੀ ਆ ਉਹ ਉਹੀ ਹੁੰਦੀ ਆ। ਤੇ ਮੈਂ ਇਸ ਮੌਕੇ ਤੇ ਸਾਰੀ ਕਮੇਟੀ ਨੂੰ ਜਿਹੜੀ ਆ ਬਹੁਤ ਬਹੁਤ ਵਧਾਈ ਦਿੰਦਾ ਤੇ ਨਾਲ ਜਿਹੜਾ ਆ ਨਵਰਾਤਰਿਆਂ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।
ਰਾਮਲੀਲਾ ਦੌਰਾਨ ਵੱਡੀ ਗਿਣਤੀ 'ਚ ਸ਼ਰਧਾਲੂਆਂ ਨੇ ਪਹੁੰਚ ਕੇ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਤੇ ਪ੍ਰਧਾਨ ਇੰਦਰਜੀਤ ਕਰਵਲ, ਐਡਵੋਕੇਟ ਰਵਿੰਦਰ ਸ਼ਰਮਾ, ਦੀਪਕ ਭਾਰਦਵਾਜ, ਨਰਿੰਦਰ ਨਿੰਦੀ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ। ਇਸ ਰਾਮਲੀਲਾ ਦਾ ਨਵਰੰਗ ਚੈਨਲ ਤੇ ਸਿੱਧਾ ਪ੍ਰਸਾਰਣ ਵੀ ਦਿਖਾਇਆ ਜਾ ਰਿਹਾ ਹੈ।